ਆਹ ਜਿਹੜੀ ਤੁਸੀਂ ਕਣਕ ਵੇਖ ਰਹੇ ਹੋ ਨਾ, ਕਣਕ ਦੀ ਇੱਕ ਸੌ ਸਤਾਸੀ ਦੀ ਵੈਰਾਈਟੀ ਇਹ, ਤੇ ਇੱਧਰ ਜਿਹੜੀ ਵੈਰਾਈਟੀ ਵਿਖਾਈ ਮਾੜਾ ਜਿਹਾ, ਇੱਧਰ ਹੈ ਅੱਠ ਸੌ ਛੱਬੀ ਦੀ ਵੈਰਾਈਟੀ, ਤੇ ਇੱਧਰ ਜਿਹੜੀ ਇੱਕ ਸੌ ਸਤਾਸੀ ਦੀ ਵੈਰਾਈਟੀ ਹੈ, ਸ਼ੁਰੂ ਦੇ ਵਿੱਚ ਇੰਨਾ ਜ਼ਿਆਦਾ ਸੁੰਡ ਪੈ ਗਿਆ ਸੀ ਵੀ ਸੁੰਡ ਨੇ ਬਹੁਤ ਜ਼ਿਆਦਾ ਤਬਾਹੀ ਮਚਾਤੀ ਸੀ। ਜੇ ਤੁਹਾਨੂੰ ਵਿਖਾਈ ਹੁੰਦੀ ਨਾ ਕਣਕ ਇਹ, ਤੇ ਸ਼ੁਰੂ 'ਚ ਤੁਸੀਂ ਕਹਿ ਦੇਣਾ ਸੀ ਵੀ ਇਹ ਤਾਂ ਕਣਕ ਅੱਧ ਵਾਂਗੂ ਉੱਡ ਚੱਲੀ ਹੈ। ਤੇ ਸੁੰਡ ਆਪਾਂ ਇੱਕ ਸਪਰੇਅ ਦੇ ਨਾਲ ਕਾਬੂ ਕਰ ਲਿਆ ਸੀ ਸੁੰਡ ਨੂੰ, ਤੇ ਉਸ ਤੋਂ ਬਾਅਦ ਕਣਕ ਨੇ ਐਡੀ ਸੋਹਣੀ ਤਰੱਕੀ ਕੀਤੀ ਹੈ। ਤੇ ਵਿਖਾਈ ਮਾੜਾ ਜਿਹਾ, ਕਣਕ ਨਾ ਪੀਲੀ ਪੂਛਾ ਦੇ ਬੂਝੇ ਵਾਂਗੂ ਖੜੀ ਹੈ, ਤੇ ਬੱਲੀ ਇਹਦੀ ਤੁਸੀਂ ਦੇਖੋ ਵੀ ਬੱਲੀ ਵੀ ਇਹਦੀ ਗਿੱਠ ਲੰਮੀ ਹੈ। ਵੀ ਗੱਲ ਤਾਂ ਆਪਾਂ ਐਂ ਕਰਦੇ ਆਂ ਵੀ ਜੇ ਇਹਦੀ ਥਾਂ ਤੇ ਹੋਰ ਕਣਕ ਹੁੰਦੀ, ਕੋਈ ਹੋਰ ਵੈਰਾਈਟੀ ਹੁੰਦੀ, ਤਾਂ ਐਡੀ ਕਾਮਯਾਬ ਨਹੀਂ ਹੋਣੀ ਸੀ, ਕਿਉਂਕਿ ਸੁੰਡ ਦਾ ਜਿਹੜਾ ਇੰਨੀ ਜ਼ਿਆਦੇ ਸੁੰਡ, ਭਿਆਨਕ ਸੁੰਡ ਪੈ ਗਿਆ ਸੀ, ਹੋਰ ਵੈਰਾਈਟੀ ਇੰਨੀ ਕਾਮਯਾਬ ਨਹੀਂ ਹੋਣੀ ਸੀ। ਪਰ ਆਪਾਂ ਇਸ ਵੈਰਾਈਟੀ ਨੂੰ ਮੰਨ ਗਏ, ਇੱਕ ਸੌ ਸਤਾਸੀ ਵੈਰਾਈਟੀ ਜਿਹੜੀ ਅੱਜ ਕੰਧ ਵਾਂਗੂ ਖੜੀ ਹੈ। ਤੇ ਅੱਜ ਆਪਾਂ ਨਾ ਇਹ 'ਚ ਪਾਣੀ ਲਾ ਰਹੇ ਸੀ, ਚੌਥਾ ਪਾਣੀ ਲਾ ਰਹੇ ਹਾਂ ਆਪਾਂ ਕਣਕ ਨੂੰ ਅੱਜ, ਤੇ ਕਣਕ ਦੇ ਵਿੱਚ ਦੀ ਪੈਰ ਨਹੀਂ ਪੈਂਦਾ, ਐਡੀ ਸੋਹਣੀ ਜੰਮੀ ਹੋਈ ਹੈ। ਪਰ ਜੇ ਜਿਹੜੇ ਇੱਥੇ ਆਪਣੇ ਆਸ-ਪਾਸ ਬੰਦਿਆਂ ਨੇ ਉਦੋਂ ਕਣਕ ਵੇਖੀ ਸੀ, ਕਣਕ ਨੂੰ ਕੋਈ ਕਹਿ ਨਹੀਂ ਸਕਦਾ ਸੀ ਵੀ ਐਡੀ ਜ਼ਿਆਦਾ ਕਣਕ ਕਾਮਯਾਬ ਹੋ ਜੂ। ਵੈਸੇ ਠੀਕ ਹੈ ਵੀ ਨਾਰਮਲ ਕਣਕ ਨਿਕਲ ਆਊ, ਪਰ ਐਡੀ ਜ਼ਿਆਦਾ ਕਾਮਯਾਬ ਨਹੀਂ ਹੋਣੀ ਸੀ। ਇਹ ਇਸ ਇੱਕ ਸੌ ਸਤਾਸੀ ਦੀ ਵੈਰਾਈਟੀ ਦੀ ਖਾਸੀਅਤ ਹੈ। ਤੇ ਦੂਜੀ ਗੱਲ ਹੈ ਜਿਹੜੀ, ਕੋਈ ਵਾਹ ਕੇ ਨਹੀਂ ਕਣਕ ਬੀਜੀ ਹੈਗੀ, ਇਹ ਜ਼ੀਰੋ ਡਰਿੱਲ ਦੀ ਆਪਾਂ ਕਣਕ ਬੀਜੀ ਹੋਈ ਹੈ। ਜ਼ੀਰੋ ਡਰਿੱਲ ਹੋਣ ਦੇ ਬਾਵਜੂਦ, ਸੁੰਡ ਪੈਣ ਦੇ ਬਾਵਜੂਦ ਤਾਂ ਵੀ ਕਣਕ ਅੱਜ ਕੰਧ ਵਾਂਗੂ ਖੜੀ ਹੈ ਜੀ, ਪੀਲੀ ਪੂਛਾਂ ਵਾਂਗੂ। ਬਹੁਤ ਜ਼ਿਆਦਾ ਕਾਮਯਾਬ ਵੈਰਾਈਟੀ ਹੈਗੀ, ਕਿਉਂਕਿ ਆਪਾਂ ਨੂੰ ਕਣਕ ਅੱਜ ਹੀ ਦਿਸ ਰਹੀ ਹੈ। ਰਮਲੇ ਦੇ ਕਹਿਣ ਅੱਖ ਨੂੰ ਕਹਿਣ ਵਾਂਗੂ ਵੀ ਅੱਗੇ ਵਾਲਾ ਤਾਂ ਅੱਗੇ ਰਹੂ, ਕਿਉਂਕਿ ਜਿਹੜੀ ਅੱਜ ਕਣਕ ਅੱਗੇ ਹੈ ਉਹ ਤਾਂ ਕਣਕ ਆਪਾਂ ਆਟੋਮੈਟਿਕਲੀ ਕਹਿ ਸਕਦੇ ਹਾਂ ਵੀ ਪੰਜ ਚਾਰ ਮਣ ਝਾੜ ਦੂਸਰੀ ਨਾਲੋਂ ਵੱਧ ਕਰੂਗੀ ਕਰੂਗੀ। ਤੇ ਮਾੜੀ ਅੱਠ ਸੌ ਛੱਬੀ ਵੀ ਨਹੀਂ, ਇਹ ਵੀ ਬਹੁਤ ਸੋਹਣੀ ਵੈਰਾਈਟੀ ਹੈ। ਤੇ ਵੈਸੇ ਆਪਾਂ ਅੱਜ ਪਾਣੀ ਲਾ ਰਹੇ ਹਾਂ ਕਣਕ ਨੂੰ, ਗਰਮੀ ਬਹੁਤ ਪੈ ਰਹੀ ਹੈ, ਤੇ ਮੇਰੇ ਖਿਆਲ 'ਚ ਵੀ ਇੱਕ ਅੱਧਾ ਪਾਣੀ ਹੋਰ ਲੱਗਣਾ ਕਣਕ ਨੂੰ, ਕਿਉਂਕਿ ਦੋ ਤਿੰਨ ਅਪ੍ਰੈਲ ਨੂੰ ਕਣਕ ਨੇ ਵੱਢਿਆ ਜਾਣਾਗਾ ਅੱਠ ਸੌ ਛੱਬੀ ਨੇ, ਤੇ ਇਸ ਨੇ ਵੀ ਬਸ ਬਾਹਲਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ, ਇੱਕ ਦੋ ਦਿਨਾਂ ਦੇ ਵੱਟੇ ਨਾਲ ਇਸ ਨੇ ਵੀ ਵੱਢਿਆ ਜਾਣਾ, ਇਕੱਠੀ ਆ ਜਾਣਾ ਕਣਕ ਨੇ। ਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਜੀ। ਤੇ ਅੱਜ ਆਪਾਂ ਪਾਣੀ ਲਾ ਰਹੇ ਸੀ ਕਣਕ ਨੂੰ, ਚੌਥਾ ਪਾਣੀ, ਤੇ ਮਿਲਦੇ ਹਾਂ ਅਗਲੇ ਵੀਡੀਓ ਵਿੱਚ। ਧੰਨਵਾਦ।